ਹੈਲੋ ਹਾਂਜੀ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਮਾਂ ਕਾ ਪਿਆਰਾ ਬਲੌਗ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿਉਂਕਿ ਕਾਫੀ ਭੈਣਾਂ ਨੂੰ ਵੀ ਰਾਣੀ ਨੂੰ ਮਨਾ ਇਦਾਂ ਹੁੰਦਾ ਜਦੋਂ ਘਰ ਦੇ ਵਿੱਚ ਮਨ ਲੇ ਲੜਾਈ ਝਗੜਾ ਵੱਧ ਜਾਂਦਾ ਹੈ ਇਤਫਾਕ ਨਹੀਂ ਰਹਿੰਦਾ ਪੈਸਾ ਨਹੀਂ ਖੜਦਾ ਹਨ ਆਪਾਂ ਨੂੰ ਹੁੰਦੇ ਵੀ ਪਤਾ ਨਹੀਂ ਸਾਡੇ ਘਰ ਕਿਸੇ ਨੇ ਹਨ ਕਰਾਤਾ ਪਰ ਮੈਂ ਜ਼ਫਰਕ ਮੰਨਦੀ ਆ ਨਾ ਵੀ ਕਰਾਇਆ ਜਾਦੂ ਟੂਣਾ ਭੂਤ ਪ੍ਰੇਤ ਇਹਨਾਂ ਕੁਝ ਨਹੀਂ ਹੁੰਦੀ ਪਰ ਅਗਰ ਤੁਸੀਂ ਮੰਨਦੇ ਹੋ ਅਗਰ ਤੁਹਾਡੇ ਮਨ ਦੇ ਵਿੱਚ ਕਈ ਵਾਰੀ ਬਹਿਮ ਹੋ ਜਾਂਦਾ ਤਾਂ ਉਸ ਨੂੰ ਆਪਾਂ ਹਨਾ ਬਾਬਿਆਂ ਕੋਲੇ ਜਾ ਜਾ ਕੇ ਹਨਾ 5-5 10-10000 ਰੁਪਏ ਦਿੰਨੇ ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸਗੋਂ ਉਹ ਚੀਜ਼ ਵੱਧਦੀ ਜਾਂਦੀ ਹੈ ਤੇ ਨਾਲੇ ਤਾਂ ਪੈਸੇ ਦਾ ਨੁਕਸਾਨ ਨਾਲੇ ਹਨਾ ਆਪਣੇ ਸਾਰੀਆਂ ਚੀਜ਼ਾਂ ਦਾ ਨਾ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨਾ ਤਰੀਕਾ ਦੱਸਣ ਲੱਗੀ ਆ ਅਗਰ ਤੁਸੀਂ ਇਸ ਨੂੰ ਵਰਤੋਗੇ ਦੇਖੋ ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਵਿੱਚ ਹਨਾ ਪੈਸਾ ਵੀ ਖੜਨ ਲੱਗੇਗਾ ਲੜਾਈ ਝਗੜਾ ਵੀ ਮੁਕੇਗਾ ਤੇ ਕੀਤਾ ਕਰਾਇਆ ਵੀ ਖਤਮ ਹੋਪਦਾ ਸਭ ਤੋਂ ਪਹਿਲਾਂ ਦੇਖੋ ਮੈਂ ਹਰ ਵਾਰ ਜਿਹੜੀ ਗੱਲ ਤੁਹਾਨੂੰ ਦੱਸ ਦਿੰਨੀ ਹਾਂ ਉਹ ਵਿਧੀ ਅਨੁਸਾਰ ਦਾ ਜਿੰਨੇ ਗੁਰੂ ਸਾਹਿਬਾਂ ਤੇ ਭਰੋਸਾ ਰੱਖ ਕੇ ਤੁਸੀਂ ਨਹੀਂ ਹੀ ਇਹ ਕਰਨੀਆਂ ਨੇ ਦੇਖੋ ਜਿਹੜੀ ਆਪਾਂ ਹੋਰ ਵੀਡੀਓ ਪਾਈਆਂ ਨੇ ਜਿਨ੍ਹਾਂ ਨੂੰ ਭਰੋਸਾ ਹੈ ਨਾ ਉਹਨਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ ਇੱਕ ਵਾਰੀ ਗੁਰੂ ਸਾਹਿਬਾਂ ਤੇ ਭਰੋਸਾ ਰੱਖ ਕੇ ਦੇਖੋ ਕਿਉਂਕਿ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਉਦੋਂ ਇੱਕੋ ਹੀ ਰਸਤਾ ਹੈ ਜਿਹੜਾ ਕਿ ਆਪਾਂ ਹਨਾ ਰੱਬ ਦਾ ਹੈ ਕਿਉਂਕਿ ਇਹ ਤਾਂ ਆਮ ਕਿਹਾ ਜਾਂਦਾ ਹੈ ਕਹਿੰਦੇ ਇਨਸਾਨ ਹੈ ਜਿਹੜਾ ਉਹ ਜਿਉਂਦਿਆਂ ਦੀ ਬਾਹਾਂ ਛੱਡਦੇ ਨੇ ਪਰ ਗੁਰੂ ਸਾਹਿਬ ਨੇ ਜਿਹੜੇ ਉਹ ਪਰਲੋਕ ਦੇ ਵਿੱਚ ਹਨ ਉੱਥੇ ਵੀ ਬਾਹ ਫੜਦੇ ਆ ਸਭ ਤੋਂ ਪਹਿਲਾਂ ਤੁਸੀਂ ਨੇ ਹੈਨਾ ਸਵੇਰੇ ਉੱਠਣਾ ਹੈ ਉੱਠ ਕੇ ਇਸਨਾਨ ਕਰਨਾ ਹੈ ਕਿਸੇ ਇਸਨਾਨ ਕਰਨਾ ਹੈ ਕਿਸੇ ਇਸਨਾਨ ਕਰਕੇ ਤੁਸੀਂ ਨੇ ਜਿੱਥੇ ਵੀ ਤੁਸੀਂ ਜੋਤੂਫ ਕਰਦੇ ਹੋ ਹੈਨਾ ਜਾਂ ਬੈਠ ਕੇ ਪਾਠ ਕਰਦੇ ਹੋ ਤਾਂ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਹੈਨਾ ਮੈਂ ਇਹ ਨਹੀਂ ਕਹੂੰਗੀ ਵੀ ਤੁਸੀਂ ਸਿਰਫ ਗੁਰੂ ਸਾਹਿਬਾਂ ਦੇ ਅੱਗੇ ਹੈਨਾ ਅਰਦਾਸ ਕਰਿਓ ਕਿਉਂਕਿ ਕਈਸ ਇਦਾਂ ਨੇ ਤਾਂ ਮੁੰਨੇ Hindu ਨੇ Christian ਨੇ ਨਾ ਉਹ ਨਹੀਂ ਮੰਨਦੇ ਤਾਂ ਤੁਸੀਂ ਆਪਣੇ ਹਨਾ ਧਰਮ ਦੇ ਕਿਸੇ ਵੀ ਤੁਸੀਂ ਜਿੱਥੇ ਮੰਨਦੇ ਹੋ ਉੱਥੇ ਜਾ ਕੇ ਤੁਸੀਂ ਨੇ ਦੋਨੋਂ ਹੱਥ ਜੋੜ ਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਦੇਖੋ ਕਿਸੇ ਨੇ ਵੀ ਸਾਡੇ ਤੇ ਦੁਸ਼ਮਣ ਨੇ ਹਨਾ ਕਰਾਇਆ ਹੈ ਸਾਡੇ ਘਰ ਦੇ ਵਿੱਚ ਕੋਈ ਵੀ ਇਫਤਾਕ ਨਹੀਂ ਮੇਰਾ ਕੁਝ ਵੀ ਹੈਗਾ ਨਾ ਉਹਦੀ ਸਾਰੀ ਅਰਦਾਸ ਕਰਕੇ ਏ ਪ੍ਰਮਾਤਮਾ ਜੀ ਸਾਡੇ ਘਰ ਦੇ ਵਿੱਚ ਪਿਆਰ ਦੀ ਫਾਕ ਤੇ ਪੈਸੇ ਦੀ ਜਿਹੜੀ ਤੰਗੀ ਹੈ ਇਹਨੂੰ ਖਤਮ ਕਰੋ ਤੇ ਸੰਪੂਰਨ ਭਰੋਸਾ ਰੱਖਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਅਗਰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਕਿਉਂਕਿ ਉਹਨੂੰ ਡੇਢ-ਦੋ ਘੰਟੇ ਲੱਗ ਜਾਂਦੇ ਹੈਗੇ ਤੇ ਨਹੀਂ ਵੀ ਆਉਣਾ ਹੁੰਦਾ ਕਈ ਵਾਰੀ ਤਾਂ ਤੁਸੀਂ ਹਨਾ ਇਦਾਂ ਕਰਨਾ ਇੱਕ ਪੌੜੀ ਸੁਖਮਨੀ ਸਾਹਿਬ ਦੇ ਪਾਠ ਦੀ ਹੈ ਨਾ ਰੋਜ਼ ਕਰ ਲਿਆ ਕਰੋ ਇੱਕ ਤੇ ਜਾਂ ਦੋ ਪੌੜੀਆਂ ਹਨਾ ਰੋਜ਼ ਕਰ ਲਿਆ ਕਰੋ ਅਗਰ ਫਿਰ ਵੀ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਜਪਜੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਨਾ ਹੈ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਸ਼ਬਦ ਦਾ ਪਾਠ ਦੱਸ ਰਹੀ ਹਾਂ ਹਨਾ ਉਹ ਵੀ ਕਰਨਾ ਹੈ ਤੇ ਇੱਕ ਬ੍ਰਹਮ ਕਵਚਨ ਹੁੰਦਾ ਉਹਦਾ ਪਾਠਣਾ ਰੋਜ਼ ਕਹਨੇ ਉਹ ਪਾਣ ਦਾ 10 ਮਿੰਟ ਦੇ ਵਿੱਚ ਹਨ ਤੁਸੀਂ ਕੰਪਲੀਟ ਕਰ ਲੋਗੇ ਡੇਲੀ ਤੁਸੀਂ ਬ੍ਰਹਮ ਕਵਚ ਦੇ ਪੰਜ ਪਾਠ ਕਰਨੇ ਆਂ ਅਗਰ ਤੁਸੀਂ ਸੁਖਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਤਾਂ ਦੇਖਿਓ ਹਨ ਦਿਨਾਂ ਦੇ ਵਿੱਚ ਹੀ ਤੁਹਾਡੇ ਹਨ ਜੋ ਵੀ ਕੀਤਾ ਕਰਾਇਆ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਘਰ ਦੇ ਵਿੱਚ ਹਨ ਇਤਫਾਕ ਨਹੀਂ ਹੈਗਾ ਪੈਸਾ ਨਹੀਂ ਖਰਦਣਾ ਸਾਰਾ ਕੁਝ ਨਾ ਨਾਰਮਲ ਹੋ ਜਾਏਗਾ ਤੇ ਘਰ ਵਿੱਚ ਤੁਸੀਂ ਦੇਖਿਓ ਇੱਕ ਪੋਜ਼ਿਟਿਵਿਟੀ ਹਨ ਆ ਜਾਏਗੀ એનર્ਜੀ ਆਉਗੀ ਤੇ ਇਸ ਨੂੰ ਜ਼ਰੂਰ ਕਰਨਾ ਅਗਰ ਚੰਗਾ ਲੱਗੇ ਹਨ ਤੇ ਦੂਸਰੀ ਗੱਲ ਰੱਖਿਆ ਦੇ ਸ਼ਬਦਾਂ ਦੇ ਵਿੱਚ ਹਨਾ ਆਪਾਂ ਨੇ ਜਿਹੜਾ ਸ਼ਾਮ ਨੂੰ ਪਾਠ ਕਰਦੇ ਕੀਰਤਨ ਸੋਲਾ ਸਾਹਿਬ ਰੱਖਿਆ ਦੇ ਸੱਦ ਉਹਦੇ ਵਿੱਚ ਨਾ ਇੱਕ ਸ਼ਬਦ ਹੈਗਾ ਤੁਸੀਂ ਉਹਦਾ ਪਾਠ ਡੇਲੀ ਕਰਨਾ ਹੈ ਉਸ ਪਾਠ ਨੂੰ ਤੁਸੀਂ ਹਨਾ 101 ਵਾਰੀ ਮਨਕੀ ਜ਼ਰੂਰ ਕਰਨੀ ਚਾਹਨਾ ਹੈ ਨਾ ਅਗਰ ਜਿਨਾ ਵੀ ਤੁਹਾਨੂੰ ਲੱਗਦਾ ਸਾਡੀ ਕਰ ਕਰਾਇਆ ਤਰਾਇਆ ਨਾ ਜਾਂ ਕੋਈ ਇਸ ਵੀ ਕੋਈ ਗੱਲਬਾਤ ਹੈ ਨਾ ਤੁਸੀਂ ਸ਼ੁਰੂ ਕਰਨਾ ਹੋ ਬਲਾ ਬਲ ਮਹੱਲ ਨਾ ਪੰਜਵਾ ਤਾਤੀ ਬਾਉ ਨਾ ਲੱਗੇ ਪਾਰਵਰਮ ਸਨਾਈ ਚੋਗਿਰਧ ਹਮਾਰਾ ਰਾਮਕਾਰ ਦੁਖ ਲੱਗਾ ਇਹ ਨਾ ਭਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮ ਨਾਮ ਔਖਾ ਦਿਆ ਇਕ ਕਲੇ ਬਲਾਈ ਰਹਾਓ ਰੱਖ ਲੀਏ ਤੇ ਨ ਰੱਖ ਨਾ ਹਰ ਸਭ ਬਿਆਦ ਮਿਟਾਈ ਕੋ ਨਾ ਨ ਕਿਰਪਾ ਪਈ ਪ੍ਰਭ ਪਈ ਸਹਾਈ ਵਾਹਿਗੁਰੂ ਵਾਹ ਤੂ ਵਾਹ ਤੂ ਵਾਹ ਤੂ ਇਸ ਤਰੀਕੇ ਦੇ ਨਾਲ ਤੁਸੀਂ ਨੇ ਇਸ ਪਾਠ ਨੂੰ ਕਰਨਾ ਹੈ ਤਾਂ ਕੁਛ ਹੀ ਦਿਨਾਂ ਦੇ ਵਿੱਚ ਤੁਰਦੇ ਫਿਰਦੇ ਵੀ ਦੇਖੋ ਤੁਸੀਂ ਇਸ ਪਾਰਟ ਨੂੰ ਕਰਦੇ ਰਹਿਣਾ ਪਰ ਗੁਰੂ ਸਾਹਿਬਾਂ ਤੇ ਭਰੋਸਾ ਰੱਖਣਾ ਕੋਈ ਵੀ ਕੀਤਾ ਕਰਾਇਆ ਹਨਾ ਤੁਹਾਡੇ ਘਰ ਵਿੱਚ ਤੁਹਾਨੂੰ ਲੱਗਦਾ ਹਨਾ ਵੀ ਸਾਡੇ ਘਰ ਵਿੱਚ ਕਿਸੇ ਨੇ ਕਰਾਤਾ ਤਾਂ ਤਾਂ ਹੀ ਸਾਡੇ ਘਰ ਇਦਾਂ ਇਦਾਂ ਹਨਾ ਤਾਂ ਇਹ ਸਾਰਾ ਕੁਝ ਠੀਕ ਹੋ ਜੂਗਾ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲੈਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆਪਣੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ ਮਾਂ ਦਾ ਪਿਆਰ ਔਰ ਬਲੌਗ ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਤੁਹਾਨੂੰ ਵੀਡੀਓ ਮਿਲਣੀਆਂ ਤੇ ਇਹ ਦੇਖੋ ਨਾਮ ਦਾ ਹਨਾ ਪ੍ਰਤਾਪ ਹੈ ਜਿਹੜਾ ਨਾਮ ਤੇ ਭਰੋਸਾ ਰੱਖੂਗਾ ਉਹਦੇ ਤਾਂ ਵਾਹਿਗੁਰੂ ਜੀ ਜਿਉਂਦਿਆਂ ਨੂੰ ਸਾਧੂ ਮਹਾਂਿਆਂ ਦਾ ਵੀ ਸਾਥ ਨਿਭਾਉਂਦੇ ਨੇ ਤਾਂ ਭਰੋਸਾ ਰੱਖਣਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹੀ ਵਿੱਚ ਜੀ